ਜੀ ਕਿਸਾਨ ਭਰਾਵੋ, ਅੱਜ ਪਹੁੰਚੇ ਜੀ ਆਪਾਂ ਪ੍ਰੀਤ ਵਾਲਿਆਂ ਦੇ। ਪ੍ਰੀਤ ਨੇ ਟਰੈਕਟਰ ਲਾਂਚ ਕੀਤਾ ਨਵਾਂ, ਦਿਖਾਉਂਦੇ ਆ ਤੁਹਾਨੂੰ, ਉਹਦੇ ਬਾਰੇ ਜਾਣਕਾਰੀ ਦਿੰਦੇ ਆ, ਜੋ ਵੀ ਕਿੱਦਾਂ ਸਾਰਾ ਕੁਝ ਬਣਿਆ, ਜੋ ਵੀ ਹੈਗਾ। ਹਾਂਜੀ, ਮਿਲਾਉਂਦੇ ਆ ਤੁਹਾਨੂੰ ਵੀਰ ਉਹਨਾਂ ਨਾਲ, ਕਰਾਉਂਦੇ ਆ ਜਾਣਕਾਰੀ ਟਰੈਕਟਰ ਬਾਰੇ। ਨਵਾਂ ਟਰੈਕਟਰ ਲਾਂਚ ਕੀਤਾ ਪ੍ਰੀਤ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ,
ਇਹ ਆਪਾਂ ਨਵਾਂ ਯੋਧਾ ਲਾਂਚ ਕੀਤਾ ਜੀ, ਯੋਧਾ ਆਲਰਾਊਂਡਰ।
ਹਾਂ ਹਾਂਜੀ,
3 ਸਿਲੰਡਰ ਦੇ ਵਿੱਚ 60 ਪਾਵਰ ਦੇ ਵਿੱਚ ਯੋਧਾ 4 ਵੀਲ ਲਾਂਚ ਕੀਤਾ ਹੈਗਾ।
ਠੀਕ ਹੈ ਜੀ।
ਤੇ ਇਹਦੇ ਵਿੱਚ ਜਿਹੜੇ ਆਪਾਂ ਨੇ ਖਾਸੀਅਤ ਦਿੱਤੀਆਂ ਨੇ, ਜਿਵੇਂ ਇਹਦਾ ਜਿਹੜਾ ਰੇਡੀਏਟਰ ਹੈਗਾ, ਰੇਡੀਏਟਰ ਬੜਾ ਦਿੱਤਾ ਹੈਗਾ।
ਹਾਂਜੀ,
ਤੇ ਜਿਹੜਾ ਇੰਜਨ ਦੀ ਸੀਸੀ ਆ ਉਹ 3364 ਸੀਸੀ ਹੈਗਾ, 3000 ਪਲੱਸ ਇਹਦੀ ਸੀਸੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਫਰੰਟ weight ਹੈਗਾ, ਫਰੰਟ weight 50 kg ਦਾ ਫਰੰਟ weight ਦਿੱਤਾ ਗਿਆ ਹੈਗਾ।
ਠੀਕ ਹੈ ਜੀ।
ਤੇ ਜਿਹੜਾ ਇਹਦਾ
ਫਰੰਟ ਐਕਸਲ ਕਿੰਨੇ ਉਹਦਾ ਜੀ, ਕਿਹੜਾ ਕੰਪਨੀ ਦਾ ਜੀ?
ਫਰੰਟ ਐਕਸਲ ਜਿਹੜਾ ਹੈਗਾ ਉਹ ਕਰਾਰੋ ਦਾ ਐਕਸਲ ਹੈ ਜੀ, ਹੈਵੀ ਡਿਊਟੀ ਐਕਸਲ ਹੈਗਾ।
ਹਾਂਜੀ, ਠੀਕ ਹੈ ਜੀ।
ਤੇ ਨਾਲ ਇਹਦੇ ਜਿਹੜੇ ਟਾਇਰ ਨੇ ਹੈਗੇ ਉਹ 9524 ਦੇ ਟਾਇਰ ਨੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿਹੜਾ ਇਹਦਾ ਆਪਾਂ ਨੇ ਪਿਛਲੇ ਟਾਇਰ ਨੇ ਉਹ 16 9 28 ਦੇ ਟਾਇਰ ਨੇ ਜੀ। ਜਿਹੜੇ ਇਹਦੇ ਫੈਂਡਰ ਨੇ, ਫੈਂਡਰ ਹੈਵੀ ਡਿਊਟੀ ਫੈਂਡਰ ਨੇ ਜੀ।
ਠੀਕ ਹੈ ਜੀ। ਕਿੰਨੇ ਸਿਲੰਡਰ ਦੇ ਵਿੱਚ ਹੈ ਜੀ ਇਹ?
ਇਹ 3 ਸਿਲੰਡਰ ਦੇ ਵਿੱਚ ਹੈ ਜੀ, 60 ਪਾਵਰ ਦੇ ਵਿੱਚ।
60 ਪਾਵਰ ਦੇ ਵਿੱਚ।
ਤੇ ਉਸ ਤੋਂ ਬਾਅਦ ਜਿਹੜਾ ਆਪਣਾ ਹੈਗਾ ਜੀ, ਜਿਹੜਾ ਇਹਦਾ PTO clutch ਹੈਗਾ, PTO clutch ਆਪਾਂ ਇਹਦਾ ਹੱਥ ਦੇ ਵਿੱਚ ਦਿੱਤਾ ਗਿਆ ਹੈ ਤਾਂ ਕਿ ਜਿਹੜਾ ਹੈਗਾ ਡਰਾਈਵਰ ਲਈ ਆਸਾਨੀ ਰਹੇ।
ਹਾਂਜੀ, ਠੀਕ ਹੈ ਜੀ। ਕਿੰਨੇ ਗੇਅਰ ਕਿੰਨੇ ਨੇ ਜੀ ਇਹਦੇ?
12 ਗੇਅਰ ਇਹਦੇ ਹੈਗੇ 12+12 ਜੀ, ਟੋਟਲ 24 ਸਪੀਡਾਂ ਹੋ ਗਈਆਂ ਜੀ।
12+12। ਠੀਕ ਹੈ ਜੀ।
ਨਾ ਉਹਨਾਂ ਹੀ ਪਿੱਛੇ ਨੂੰ ਭੱਜਦਾ ਜੀ, ਰਿਵਰਸ ਫਾਰਵਰਡ ਵੱਖਰਾ ਗੇਅਰ ਦਿੱਤਾ ਹੋਇਆ ਜੀ, ਜਿੰਨਾ ਅੱਗੇ ਨੂੰ ਜਾਊਗਾ ਉਨਾ ਹੀ ਪਿੱਛੇ ਨੂੰ ਜਾਊਗਾ।
ਜਿੰਨਾ ਅੱਗੇ ਨੂੰ ਭੱਜਦਾ ਉਨਾ ਹੀ ਬੈਕ ਨੂੰ ਭੱਜਦਾ। ਠੀਕ ਹੈ ਜੀ।
ਤੇ ਜਿਹੜੀ ਇਹਦੀ ਲਿਫਟ ਕਪੈਸਿਟੀ ਹੈ ਜੀ, ਲਿਫਟ ਕਪੈਸਿਟੀ ਹੈਗੀ ਆ 2600 ਕੇਜੀ।
ਠੀਕ ਹੈ ਜੀ।
ਮਿੰਟਾਂ ਦੀ ਲਿਫਟ ਹੈ ਜੀ, ਆਟੋਮੈਟਿਕ ਲਿਫਟ ਹੈ, ਲਿਫਟੋਮੈਟਿਕ।
ਠੀਕ ਹੈ। ਠੀਕ ਹੈ ਜੀ। 16 9 28 ਦੇ ਟਾਇਰ ਨੇ ਇਹਦੇ 'ਚ। ਟਾਇਰਾਂ ਦੀ ਆਪਸ਼ਨ ਤੁਸੀਂ ਕਿਸਾਨ ਭਰਾਵਾਂ ਜਿਹੜੀ ਮਰਜ਼ੀ ਪਵਾ ਸਕਦੇ ਨੇ, ਇਹ ਨਹੀਂ ਹੈਗਾ ਵੀ ਇਕੱਲੇ BKT ਦੀ ਆਉਣਗੇ, ਜਿਹੜੀ ਤੁਹਾਡੀ ਆਪਸ਼ਨ ਆ ਤੁਸੀਂ ਪਵਾ ਸਕਦੇ ਹੋ, MRF ਦੇ, ਗੁੱਡੀਅਰ ਦੇ, ਜੋ ਵੀ ਹੈਗੇ।
ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਜਿਹੜੇ ਇਹਦੀ ਆਪਣੀ ਆ PT ਦੇ ਸਪੀਡਾਂ ਨੇ ਜੀ, PT ਦੇ ਸਪੀਡਾਂ ਵੀ ਦੋ ਸਪੀਡਾਂ ਨੇ, 540 ਤੇ 1000, ਉਹ ਵੀ ਤੁਹਾਨੂੰ ਦੋ ਸਪੀਡਾਂ ਦੇ ਵਿੱਚ ਮਿਲੂਗਾ।
1000। ਠੀਕ ਹੈ ਜੀ।
ਠੀਕ ਹੈ ਜੀ। ਕਰਾਰੋ ਦਾ ਗੇਅਰ ਬਾਕਸ ਹੈਗਾ, ਹੈਵੀ ਡਿਊਟੀ ਗੇਅਰ ਬਾਕਸ ਹੈ ਕਰਾਰੋ, ਦੋਨੋਂ ਕਰਾਰੋ ਦੀਆਂ ਨੇ।
ਠੀਕ ਹੈ ਜੀ। ਦੋਏ ਮੂਰਲਾ ਤੇ ਮਗਰਲਾ ਟਰਾਂਸਮਿਸ਼ਨ ਕਰਾਰੋ ਦਾ ਹੀ ਆ। ਠੀਕ ਹੈ ਜੀ। ਆਹ ਦਿਖਾ ਦੇ, ਬਹੁਤ ਜ਼ਿਆਦਾ ਹੈਵੀ ਗੁਣਾਂ ਨਾਲ ਭਰਿਆ ਹੋਇਆ, ਮਗਰੋਂ ਫੁੱਲ ਐਨ। ਦੇਖੋ ਕੱਲੀ ਕੱਲੀ ਚੀਜ਼ ਨੂੰ ਕਿਸਾਨਾਂ ਦੇ ਐਨ ਰੱਖ ਕੇ ਵੀ ਜੋ ਜੋ ਚੀਜ਼ਾਂ ਮੰਗਦੇ ਨੇ। ਸੰਗਲਾਂ ਦੀ ਜਗ੍ਹਾ ਦੇਖੋ ਕਿੰਨੇ ਵਧੀਆ ਲਾਏ ਨੇ।
ਦੋਨੋਂ ਸਾਈਡ ਲੈਵਲਿੰਗ ਹੈ ਜੀ, ਤੁਸੀਂ ਦੋਨੋਂ ਸਾਈਡ ਤੋਂ ਐਡਜਸਟ ਕਰ ਸਕਦੇ ਹੋਗੇ, ਦੋਨੋਂ ਸਾਈਡ ਤੋਂ ਐਡਜਸਟ ਕਰ ਸਕਦੇ।
ਦੋਨੋਂ ਸਾਈਡ। ਹਾਂਜੀ ਹਾਂਜੀ, ਦੋਨੋਂ ਸਾਈਡ ਤੋਂ ਫੁੱਲ ਹੈਵੀ ਹੁੱਕ।
ਲਿੰਕਾਂ ਦੇਖੋ ਤੁਸੀਂ ਕਿੰਨੀਆਂ ਹੈਵੀ ਨੇ, ਪੂਰਾ ਸਿਰੇ ਗੱਲਬਾਤ ਹੈ।
ਵਿਦ ਡਿਸਟ੍ਰੀਬਿਊਟਰ ਡਿਸਟ੍ਰੀਬਿਊਟਰ ਦੇ ਨਾਲ ਆਊਗਾ ਜੀ।
ਡਿਸਟ੍ਰੀਬਿਊਟਰ ਨਾਲ ਆਉਂਦਾ ਜੀ। ਹਾਂਜੀ, ਨਾਲ ਆਊਗਾ ਜੀ ਡਿਸਟ੍ਰੀਬਿਊਟਰ। ਵੱਖਰਾ ਨਹੀਂ ਕੋਈ ਚੀਜ਼ ਤੁਹਾਨੂੰ।
ਡਰਾਈਵਰ ਸੀਟ ਵੀ ਚੇਂਜ ਕੀਤੀ ਗਈ ਹੈ ਜੀ, ਤਾਂ ਜੋ ਡਰਾਈਵਰ ਨੂੰ ਬੈਠਣ ਦੇ ਵਿੱਚ ਆਸਾਨੀ ਆਵੇ।
ਹਾਂਜੀ, ਐਡਜਸਟੇਬਲ ਹੈ।
ਐਡਜਸਟੇਬਲ ਡਰਾਈਵਰ ਸੀਟ ਹੈਗੀ ਤੇ ਡਰਾਈਵਰ ਇਹਦੇ ਉੱਤੇ ਜਿਹੜਾ ਥਕਾਵਟ ਮਹਿਸੂਸ ਨਹੀਂ ਕਰਦਾ ਲੰਬੇ ਸਮੇਂ।
ਹਾਂਜੀ, ਜਿਹੜੇ ਪੈਰਦਾਨ ਨੇ ਉਹ ਵੀ ਖੁੱਲੇ ਦਿੱਤੇ ਗਏ ਨੇ ਇਹਦੇ।
ਹਾਂਜੀ,
ਲਿਫਟ ਦਿਖਾ ਦਿਓ। ਕਿਹੜੀ ਕੰਪਨੀ ਦਾ ਲੱਗਿਆ ਜੀ ਇਹ?
ਇਹ ਮਿੰਡਾ ਦਾ ਜੀ।
ਅਲਟਰਨੇਟਰ
ਇਹ ਸੇਮ ਹੈ ਜੀ, ਪੂਰਾ ਪੇਅਰ ਆਉਂਦਾ ਜੀ ਇਹਦਾ।
ਇੰਜਣ ਚ ਦਿਖਾਇਓ। ਟਰਬੋ ਚਾਰਜ ਦੇ ਨਾਲ ਹੈ ਜੀ।
ਵਿਦਆਊਟ ਟਰਬੋ ਹੈ ਜੀ, 7 ਪਾਵਰ ਦੇ ਵਿੱਚ ਹੈ ਜੀ।
ਏਅਰ ਕਲੀਨਰ ਇਹਦਾ,
8 ਇੰਚੀ ਏਅਰ ਕਲੀਨਰ ਹੈ ਜੀ। ਪਾਵਰ ਸਟੀਅਰਿੰਗ ਦਾ ਆਇਲ ਆ, ਉਹ ਵੀ ਵੱਖਰਾ ਦਿੱਤਾ ਹੋਇਆ ਜੀ।
ਪਾਵਰ ਸਟੀਅਰਿੰਗ ਵੀ ਵੱਖਰਾ ਹੈ ਤੇ
ਪਾਵਰ ਸਟੀਅਰਿੰਗ ਦਾ ਵੀ ਇਹਦੇ ਵਿੱਚ ਵੱਖਰਾ ਦਿੱਤਾ ਹੋਇਆ।
ਚੱਕਣ ਲਈ ਵੀ ਵਧੀਆ, ਐਨ ਪੂਰਾ ਵਧੀਆ। ਇੱਕ ਬੋਰਨਟ ਹੈ, ਸਿੰਗਲ ਬੋਰਨਟ ਦੇ ਵਿੱਚ ਆ ਰਿਹਾ ਹੈ।
ਫੁੱਟ ਰੈਸਟ ਦੇਖੋ ਜੀ ਕਿੰਨਾ ਹੈਵੀ ਹੈ।
ਜਿਹੜਾ ਪੰਪ ਲਾਉਂਦੇ ਹੋ ਇਹ ਕਿਹੜੀ ਕੰਪਨੀ ਦਾ ਲਾ ਰਹੇ ਹੋ?
ਬੌਸ ਦਾ ਪੰਪ ਹੈ ਜੀ।
ਬੌਸ਼ ਦਾ ਪੰਪ ਹੈ ਜੀ ਲੱਗਿਆ ਹੋਇਆ ਇਹਨੂੰ। ਆ ਗਿਆ ਹਨਾ।
ਹਾਂਜੀ, ਬੈਟਰੀ ਬਾਕਸ ਇਹਦਾ ਬਾਹਰ ਦਿੱਤਾ ਹੋਇਆ ਜੀ।
ਹਾਂਜੀ
ਤੇ ਇੱਕ ਇਹਦੇ ਨਾਲ ਤੁਸੀਂ ਆ ਦੇਖੋਗੇ ਸਲੈਂਸਰ, ਇਹਦਾ ਮੈਸ ਗ੍ਰਿਲ ਸਲੈਂਸਰ ਦਿੱਤਾ ਗਿਆ ਹੈਗਾ।
ਹਾਂਜੀ, ਪਹਿਲਾਂ ਨਾਲੋਂ ਚੇਂਜ ਕੀਤਾ ਗਿਆ, ਹੈਵੀ ਆਰ ਭਾਰੀ।
ਹਾਂਜੀ, ਪਹਿਲਾਂ ਨਾਲੋਂ ਇਹ ਚੇਂਜ ਹੈ, ਭਾਰੀ ਹੈ ਪਹਿਲਾਂ ਨਾਲੋਂ, ਤੇ ਨਾਲ ਆ ਮੈਸ ਗ੍ਰਿਲ ਦੇ ਨਾਲ ਦਿੱਤਾ ਗਿਆ ਹੈਗਾ।
ਹਾਂਜੀ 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 ਹਾਂਜੀ,
ਉਸ ਤੋਂ ਬਾਅਦ LED light ਦਿੱਤੀਆਂ ਗਈਆਂ ਨਾਲ। ਜਿਹੜਾ ਆਪਣਾ ਇੰਜਣ ਦਾ ਜਿਹੜਾ ਇਹਦਾ ਸਟ੍ਰੋਕ ਹੈ 118 ਸਟ੍ਰੋਕ ਹੈ ਤੇ 110 ਪਿਸਟਨਾਂ ਦੇ ਵਿੱਚ ਤੁਹਾਨੂੰ ਇਹ ਮਿਲੂਗਾ ਤਿੰਨ ਸਿਲੰਡਰ ਦੇ ਵਿੱਚ।
ਠੀਕ ਹੈ ਜੀ। ਡੀਜ਼ਲ ਖਰਚਾ ਦੀ ਜੇ ਗੱਲ ਕਰੀਏ ਆਪਾਂ,
ਡੀਜ਼ਲ ਖਰਚਾ ਤਾਂ ਇਹਦਾ ਤਕਰੀਬਨ ਤੁਹਾਨੂੰ ਕੰਮ ਦੇ ਹਿਸਾਬ ਨਾਲ ਹੈਗਾ ਡਰਾਈਵਰ ਤੇ।
ਕੰਮ ਦੇ ਹਿਸਾਬ ਨਾਲ ਮਿੱਤਰੋ ਜਿੰਨਾ, ਹਾਂਜੀ, ਜੇ ਤਾਂ ਤੁਸੀਂ ਲੋਡ ਫੁੱਲ ਲੋਡ ਤੇ 5 ਤੋਂ 6 ਲੀਟਰ ਦਾ ਖਰਚਾ ਇਹਦਾ ਟਰੈਕਟਰ ਦਾ, ਬਹੁਤ ਵਧੀਆ ਚੱਲਦਾ। ਤੇ ਜੇ ਤੁਸੀਂ ਨਾਰਮਲ ਰੋਡ ਰੂਟ ਤੇ ਲੈ ਕੇ ਜਾਣਾ ਤਾਂ ਡੀਜ਼ਲ ਖਰਚਾ ਇਹਦਾ ਘੱਟ ਹੈ ਆਮ ਟਰੈਕਟਰਾਂ ਦੇ ਮੁਕਾਬਲੇ।
ਨਾਲ ਇਹਦੇ ਆਪਾਂ ਨੇ ਤੁਸੀਂ ਉੱਥੇ ਸਾਈਡ ਸਪੋਰਟ ਵੀ ਦਿੱਤੀ ਹੋਈ ਹੈ ਜੀ।
16 9 16 5 24 ਦੇ ਮੂਹਰਲੇ ਟਾਇਰ ਨੇ ਫਰੰਟ ਐਕਸਲ ਦੇ ਤੇ 16 9 30 ਦੇ ਮਗਰਲੇ ਨੇ। ਡੀਜ਼ਲ ਟੈਂਕ ਦੀ ਗੱਲ ਕਰੀਏ ਕਿੰਨੀ?
ਡੀਜ਼ਲ ਟੈਂਕ ਦੀ ਕਪੈਸਿਟੀ ਹੈਗੀ 67 ਲੀਟਰ ਦੀ।
67 ਲੀਟਰ ਦੀ। ਫਰੰਟ ਐਕਸਲ ਮਿੱਤਰੋ ਇਹ ਆਲੂ ਵਾਲੇ ਵੀਰਾਂ ਲਈ ਸਪੈਸ਼ਲ ਬਣਾਇਆ ਗਿਆ। ਇਹਦਾ ਜਿਹੜਾ ਸੈਂਟਰ ਹੈ ਉਹ ਗ੍ਰੈਮੇ ਮਸ਼ੀਨ ਦੇ ਮੁਕਾਬਲੇ ਦੇ ਮੁਤਾਬਕ ਕੱਢਿਆ ਗਿਆ ਸੈਂਟਰ ਇਹਦਾ, ਬਿਲਕੁਲ ਸਹੀ ਆ, ਤੁਹਾਨੂੰ ਚੇਂਜ ਕਰਨਾ ਨਹੀਂ ਪਊਗਾ ਮੂਹਰਿਓਂ।
ਯੋਧਾ ਆਲਰਾਊਂਡਰ, ਇਹ 4 ਵੀਲ ਡਰਾਈਵ ਦੇ ਵਿੱਚ ਹੈ।
ਹਾਂਜੀ,
ਤੁਸੀਂ ਇਹਨੂੰ 2 ਵੀਲ ਡਰਾਈਵ ਦੇ ਵਿੱਚ ਵੀ ਲੈ ਸਕਦੇ ਹੋ।
ਠੀਕ ਹੈ ਜੀ। ਆਪਸ਼ਨ ਹੈਗੀ ਹੈ ਕਿਸਾਨ ਭਰਾਵਾਂ ਲਈ, ਜਿਹੜੇ ਭਰਾਵਾਂ ਨੇ 2 ਵੀਲ ਲੈਣਾ 2 ਵੀਲ ਵੀ ਲੈ ਸਕਦੇ ਨੇ, ਜਿਨ੍ਹਾਂ ਨੇ 4 ਵੀਲ ਲੈਣਾ 4 ਵੀਲ ਵੀ ਲੈ ਸਕਦੇ।
ਆਪਸ਼ਨ ਇਹਦੇ ਵਿੱਚ ਹੈਗੀ ਹੈ, 2 ਵੀਲ ਡਰਾਈਵ ਦੇ ਵਿੱਚ ਵੀ ਹੈ। ਡਰਾਈਵ ਵਿਦ ਕਰਾਰੋ, 4 ਵੀਲ ਦੇ ਵਿੱਚ ਤੁਹਾਨੂੰ ਕਰਾਰੋ ਦਾ ਐਕਸਲ ਮਿਲੂਗਾ ਤੇ 12 ਪਲੱਸ 12 ਸਪੀਡ ਹੈ, ਟੋਟਲ 24 ਸਪੀਡਾਂ ਨੇ ਰਿਵਰਸ ਫਾਰਵਰਡ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਇਹੀ ਸਪੀਡਾਂ ਤੁਹਾਨੂੰ 4 ਵੀਲ ਤੋਂ ਇਲਾਵਾ 2 ਵੀਲ ਦੇ ਵਿੱਚ ਸਾਰੀਆਂ ਸਪੀਡਾਂ 2 ਵੀਲ ਦੇ ਵਿੱਚ ਵੀ ਮਿਲਣਗੀਆਂ।
ਮਿਲਣਗੀਆਂ। ਠੀਕ ਹੈ ਜੀ। ਫਰੰਟ ਵੇਟ ਲੱਗਿਆ ਵਾ ਨਾਲ ਇਹਦੇ 60 kg ਦਾ। ਭਰਾਵੋ ਕਰੋ ਚੈੱਕ ਲੁੱਕ, ਪੂਰਾ ਘੈਂਟ ਲੱਗਦਾ ਨਾ। ਜਿਹੜੀ ਮੇਨ ਗੱਲ ਹੈ ਇਹਦੀ, ਇਹ ਵੱਡਿਆਂ 'ਚ ਵੱਡਾ ਤੇ ਛੋਟਿਆਂ 'ਚ ਛੋਟਾ। ਆਲੂਆਂ ਲਈ ਸਪੈਸ਼ਲ ਤਿਆਰ ਕੀਤਾ ਗਿਆ ਇਹ ਸੈਂਟਰ ਕਿਸਾਨ ਭਰਾਵਾਂ ਦੇ ਮੰਗ ਤੇ। ਜਿੰਨਾ ਸੈਂਟਰ ਹੁੰਦਾ ਮੂਹਰਲਾ ਹਿੱਸਾ ਬਿਲਕੁਲ ਗਰੈਮੇ ਵਾਲੀ ਮਸ਼ੀਨ ਲਈ ਸੈਂਟਰ ਮਿਣ ਕੇ ਕੱਢਿਆ ਗਿਆ ਇਹਦਾ ਸਾਰਾ। ਤੇ ਮਗਰਲੇ ਟਾਇਰ ਤੁਹਾਨੂੰ ਪਤਾ ਚੇਂਜ ਹੋਏ ਜਾਂਦੇ ਹੁੰਦੇ ਨੇ, ਉਹ ਆਪਾਂ ਸਟਿੱਪਣੀਆਂ ਪੈ ਜਾਂਦੀਆਂ ਨੇ। ਤੇ ਗੱਲ ਮੁਕਾਓ ਵੀ ਤੁਸੀਂ, ਗੁਣਾਂ ਦਾ ਭਰਿਆ ਹੋਇਆ ਫੁੱਲ, ਪੂਰਾ ਘੈਂਟ ਬਣਾਇਆ ਟਰੈਕਟਰ ਪ੍ਰੀਤ ਨੇ। ਸਾਰੀਆਂ ਗੱਲਾਂ ਕਿਸਾਨ ਭਰਾਵਾਂ ਦੀਆਂ ਸੁਣਨ ਤੋਂ ਬਾਅਦ, ਸਾਰੇ ਟਰੈਕਟਰਾਂ ਦੇ ਨਿਚੋੜ ਤੋਂ ਬਾਅਦ ਬਣਿਆ ਜੀ। ਜਿਹੜਾ ਗੇਅਰ ਹੈ ABC ਗੇਅਰਾਂ ਦੇ ਵਿੱਚ ਆ। ਲਿਫਟ ਵੀ ਮਿੱਡਾ ਦੀ ਲੱਗੀ ਹੋਈ ਆ ਇਹਨੂੰ। ਲਓ ਜੀ ਮਿੱਤਰੋ, ਤੇਲ 'ਚ ਬ੍ਰੇਕਾਂ ਨੇ, ਟਿਊਬਾਂ ਬੜੀਆਂ ਹੈਵੀ ਦਿੱਤੀਆਂ ਨੇ, ਸਾਰੀਆਂ ਕਮੀਆਂ ਕੱਢ ਕੇ ਬਣਾਇਆ ਗਿਆ ਮਿੱਤਰੋ, ਫੁੱਲ ਹੈਵੀ ਡਿਊਟੀ। ਜਿਹੜੇ ਕਿਸਾਨ ਭਰਾ ਲੈਣਾ ਚਾਹੁੰਦੇ ਨੇ ਜ਼ਰੂਰ ਲਓ, ਬਹੁਤ ਵਧੀਆ ਤੇ ਬਹੁਤ ਜ਼ਿਆਦਾ ਤਕਨੀਕ ਨਾਲ ਸਾਰੇ। ਅੱਜ ਚੈੱਕ ਕਰਾਉਂਦੇ ਆ ਤੁਹਾਨੂੰ ਕਿੱਦਾਂ ਦੀ ਸਾਊਂਡ ਕਰਦਾ ਟਰੈਕਟਰ। ਟਰੈਕਟਰ ਦੀ ਸਾਊਂਡ ਸੁਣੋ ਕਿੰਨੀ ਪਿਆਰੀ ਆ। ਡਿਊਲ ਕਲੱਚ ਆ ਇਹ, ਆਹ ਦਿੱਤਾ ਇਹਦਾ ਲੀਵਰ ਡਿਊਲ ਕਲੱਚ ਦਾ ਦੂਸਰਾ। 11 ਇੰਚੀ ਇਹ 'ਚ ਕਲੱਚ ਹੈ ਮਿੱਤਰੋ, ਤੇ ਲੁੱਕ ਦਾ ਕਲੱਚ ਹੈ ਪੂਰਾ ਵਧੀਆ ਹੈਵੀ। ਸਭ ਤੋਂ ਵੱਡੀ ਗੱਲ ਹੈ ਵੀ ਤੂੜੀ ਵਾਲੀ ਮਸ਼ੀਨ ਤੇ ਫੁੱਲ ਲੋਡਡ, ਜਿਹੜੇ ਵੀਰਾਂ ਨੇ ਸੀਜ਼ਨ ਆਉਂਦਾ ਮੂਹਰੇ ਲੈਣਾ, ਪੂਰਾ ਹੈਵੀ ਆ।
ਬਹੁਤ ਵਧੀਆ ਸੋਧ ਕੇ ਬਣਾਇਆ ਪੂਰਾ ਵਧੀਆ, ਬਹੁਤ ਸੋਹਣੀ ਲੁੱਕ ਹੈ। ਆ ਦੇਖੋ, LED ਲਾਈਟਾਂ ਲਾਈਆਂ ਗਈਆਂ ਨੇ। ਕਿਸਾਨਾਂ ਦੀ ਡਿਮਾਂਡ ਤੇ ਤਿਆਰ ਕੀਤਾ ਹੈ ਟਰੈਕਟਰ। ਸਾਰੇ ਗੁਣ ਨੇ ਇਹਦੇ ਵਿੱਚ। ਨਾਲ ਹੀ ਸਪੋਰਟ ਵੀ ਮਿੱਤਰੋ ਦੇ ਰਹੇ ਨੇ ਨਾਲ ਵੀ, ਜੇ ਆਪਾਂ ਮੂਹਰੇ ਟੋਚਨ ਪਾਈਏ ਵੀ ਜੋੜ ਨਾ ਖੁੱਲ ਸਕੇ ਕੋਈ। ਆ ਦੇਖੋ।